ਪਾਕਿਸਤਾਨ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਉਹ ਡੁੱਬ ਚੁੱਕਿਆ ਗਾ। ਉੱਥੋਂ ਦੇ ਪ੍ਰਧਾਨ ਮੰਤਰੀ ਨੇ ਆਦੇਸ਼ ਦਿੱਤੇ ਆ ਕਿ ਜਲਦੀ ਜਿਹੜਾ ਇਹ ਸਿੱਖਾਂ ਦਾ ਸਥਾਨ ਆ ਜਿਹੜਾ ਇਸ ਨੂੰ ਪਾਣੀ ਨੂੰ ਜਿਹੜਾ ਕੱਢਿਆ ਜਾਵੇ। ਤੇ ਜਿਹੜਾ ਕਿ ਸਮੇਂ-ਸਮੇਂ ਸਿਰ ਜਿਹੜੀਆਂ ਸਰਕਾਰਾਂ ਨੇ ਇਹਦੇ ਉੱਤੇ ਸਿਆਸਤ ਕਰਦੀਆਂ ਨੇ, ਚਾਹੇ ਉਹ ਸਰਕਾਰ ਮੌਜੂਦਾ ਹੋਵੇ ਚਾਹੇ ਉਹ ਪਿਛਲੀਆਂ ਸਰਕਾਰਾਂ ਹੋਣ, ਹਰ ਇੱਕ ਤੋਂ ਇੱਕ ਪਾਸੇ ਕਿਸਾਨ ਡੁੱਬ ਰਿਹਾ ਹੁੰਦਾ, ਇੱਕ ਪਾਸੇ ਆਮ ਆਪਾਂ ਬਜ਼ੁਰਗਾਂ ਤੋਂ ਇੱਕ ਗੱਲ ਸੁਣਦੇ ਹੁੰਦੇ ਸੀ ਕਿ ਜੇਕਰ ਜਿਸ ਦਿਨ ਵੀ ਮਾਰਿਆ ਦੁਨੀਆ ਨੂੰ ਪਾਣੀ ਮਾਰੂਗਾ, ਪਾਣੀ ਦੇ ਮੂਹਰੇ ਕੁਦਰਤ ਦੇ ਮੂਹਰੇ ਕੋਈ ਨਹੀਂ ਖੜ ਸਕਦਾ, ਚਾਹੇ ਉਹ ਵੱਡਾ ਹੋਵੇ ਚਾਹੇ ਉਹ ਛੋਟਾ ਹੋਵੇ, ਪਰ ਮਾਰ ਹਰ ਇੱਕ ਨੂੰ ਝੱਲਣੀ ਪੈ ਰਹੀ ਆ। ਜਿਹੜਾ ਕਿ ਆਪਾਂ ਤੁਹਾਨੂੰ ਦੱਸ ਦਈਏ ਕਿ ਇਕਤਾਲੀ ਹਜ਼ਾਰ ਏਕੜ 'ਚ ਜਿਹੜਾ ਇਹ ਡੈਮ ਫੈਲਿਆ ਹੋਇਆ ਹੈਗਾ, ਯਾਨੀ ਕਿ ਇਕਤਾਲੀ ਹਜ਼ਾਰ ਏਕੜ ਫਸਲ ਆ ਜਿਹੜੀ ਉਹ ਕਿਸਾਨਾਂ ਦੀ ਇਸ ਡੈਮ ਦੇ ਥੱਲੇ ਆਈ ਹੋਈ ਆ। ਤਬਾਹੀ ਮੱਚ ਜਾਵੇਗੀ, ਇਹ ਕਿਸੇ ਨੇ ਦੇਖਿਆ ਨਹੀਂ ਹੋਵੇ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਸਾਡੇ ਹੀ ਇਨਸਾਨਾਂ ਦੇ ਬਣਾਏ ਹੋਏ ਡੈਮ ਸਾਨੂੰ ਹੀ ਕਿਉਂ ਤਬਾਹ ਕਰ ਰਹੇ ਨੇ। ਗੱਲ ਕਰੀਏ ਸਰਕਾਰਾਂ ਤੋਂ, ਸਰਕਾਰਾਂ ਕਦੇ ਬਹੁਤਾ ਉਮੀਦ ਨਹੀਂ ਹੁੰਦੀਆਂ। ਸਰਕਾਰਾਂ ਠੀਕ ਆ ਕਿ ਇੱਕ ਮੁਆਵਜ਼ਾ ਦੇ ਦਿੰਦੀਆਂ ਨੇ ਲੋਕਾਂ ਨੂੰ ਟਿਕਾਉਣ ਵਾਸਤੇ, ਪਰ ਇਹਦਾ ਰੋਕਣ ਦੇ ਲਈ ਜੇਕਰ ਇਹਨਾਂ ਡੈਮਾਂ ਤੇ ਮਾੜਾ ਮੋਟਾ ਵੀ ਜਿਹੜਾ ਧਿਆਨ ਦੇ ਦੇਣਾ ਤਾਂ ਸ਼ਾਇਦ ਇਹ ਜਿਹੜੀਆਂ ਆਫਤਾਂ ਤੋਂ ਪੰਜਾਬ ਬਚ ਸਕਦਾਗਾ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜਾ ਹੜ੍ਹ ਨੇ ਤਬਾਹੀ ਮਚਾਈ ਹੋਈ ਆ, ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਵਿੱਚ ਜਿਹੜਾ ਪਾਣੀ ਆ ਉਹ ਭਰਿਆ ਹੋਇਆ ਗਾ। ਦੂਸਰੇ ਪਾਸੇ ਜਿਹੜਾ ਪਾਕਿਸਤਾਨ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਉਹ ਡੁੱਬ ਚੁੱਕਿਆ ਗਾ। ਉੱਥੋਂ ਦੇ ਪ੍ਰਧਾਨ ਮੰਤਰੀ ਨੇ ਆਦੇਸ਼ ਦਿੱਤੇ ਆ ਕਿ ਜਲਦੀ ਜਿਹੜਾ ਇਹ ਸਿੱਖਾਂ ਦਾ ਸਥਾਨ ਆ ਜਿਹੜਾ ਇਸ ਨੂੰ ਪਾਣੀ ਨੂੰ ਜਿਹੜਾ ਕੱਢਿਆ ਜਾਵੇ। ਦੂਸਰਾ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹਰ ਸਾਲ ਕਿਉਂ ਬਣਦੀ ਆ ਤੇ ਕਿਉਂ ਇਹ ਜਿਹੜਾ ਪਾਣੀ ਆ ਉਸ ਤੋਂ ਪਹਿਲਾਂ ਜਿਹੜਾ ਸਰਕਾਰਾਂ ਨੇ ਜਿਹੜਾ ਉਹ ਕੰਮ ਕਿਉਂ ਨਹੀਂ ਕਰਦੀਆਂ। ਆਪਾਂ ਅੱਜ ਗੱਲ ਕਰਦੇ ਹਾਂ ਥੋੜ੍ਹੀ ਜਿਹੀ ਕਿ ਭਾਖੜਾ ਡੈਮ ਜੇਕਰ ਟੁੱਟ ਜਾਵੇਗਾ ਤਾਂ ਕੀ ਹੋਵੇਗਾ। ਅਜਿਹਾ ਜੇਕਰ ਪਰਮਾਤਮਾ ਨਾ ਕਰੇ, ਬੇਸ਼ੱਕ ਤਾਂ ਮਜ਼ਬੂਤ ਨੇ ਬੰਨ੍ਹ ਬਹੁਤ ਜ਼ਿਆਦਾ, ਪਰ ਜੇਕਰ ਭਾਖੜਾ ਡੈਮ ਬੰਨ੍ਹ ਟੁੱਟਦਾ ਗਾ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਤਬਾਹੀ ਮੱਚ ਜਾਵੇਗੀ। ਇਹ ਕਿਸੇ ਨੇ ਦੇਖਿਆ ਨਹੀਂ ਹੋਵੇ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿ ਸਾਡੇ ਹੀ ਇਨਸਾਨਾਂ ਦੇ ਬਣਾਏ ਹੋਏ ਡੈਮ ਸਾਨੂੰ ਹੀ ਕਿਉਂ ਤਬਾਹ ਕਰ ਰਹੇ ਨੇ, ਮਨੁੱਖ ਨੂੰ ਹੀ ਕਿਉਂ ਤਬਾਹ ਰਹੇ ਕਰ ਰਹੇ ਨੇ।
ਜੇ ਇਹ ਡੈਮ ਆ ਜਿਹੜੇ ਪਾਣੀ ਤੇ ਬਿਜਲੀ ਤੱਕ ਦੇ ਜਿਹੜਾ ਸਾਨੂੰ ਇਹ ਸੋਮੇ ਜ਼ਰੂਰ ਦਿੰਦੇ ਆ, ਪਾਣੀ ਮੁਹੱਈਆ ਕਰਾਉਂਦੇ ਆ ਸਾਡੀ ਫਸਲਾਂ ਨੂੰ। ਤੇ ਦੂਸਰੇ ਪਾਸੇ ਜਿਹੜਾ ਆਪਾਂ ਨੰਗਲ ਡੈਮ ਕਹਿ ਲਈਏ, ਸਭ ਤੋਂ ਵੱਡਾ ਡੈਮ ਕਿਹਾ ਜਾਂਦਾ ਹੈਗਾ ਇੰਡੀਆ ਦਾ, ਤੇ ਜਿੰਨਾ ਕਿ ਸਾਨੂੰ ਜਿਹੜਾ ਬਿਜਲੀ ਵੀ ਦਿੰਦਾ ਤੇ ਜਿਹੜਾ ਪਾਣੀ ਵੀ ਪਹੁੰਚਾਉਂਦਾ। ਤੇ ਪਰ ਜੇਕਰ ਕੁਦਰਤ, ਕਿਉਂਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੁੰਦਾ, ਕੁਦਰਤ ਬੜੀਆਂ ਬੜੀਆਂ ਚੀਜ਼ਾਂ ਨੂੰ ਜਿਹੜਾ ਰੋੜ੍ਹ ਕੇ ਲੈ ਜਾਂਦੀ ਆ, ਪਰ ਰੱਬ ਨਾ ਕਰੇ ਜੇਕਰ ਇਹ ਇੰਡੀਆ ਦਾ ਸਭ ਤੋਂ ਵੱਡਾ ਡੈਮ ਆ ਜਿਹੜਾ ਭਾਖੜਾ ਜੇਕਰ ਟੁੱਟ ਜਾਂਦਾ ਹੈਗਾ ਤਾਂ ਜਿਹੜਾ ਕਿ ਪੰਜਾਬ ਦੇ ਵਿੱਚ ਤਬਾਹੀ ਦਾ ਮੰਜ਼ਰ ਜਿਹੜਾ ਖੜ੍ਹਾ ਹੋ ਜਾਵੇਗਾ। ਜੇ ਆਪਾਂ ਗੱਲ ਕਰੀਏ ਕਿ ਇੰਡੀਆ ਦੇ ਵਿੱਚ ਤਿੰਨ ਹਜ਼ਾਰ ਡੈਮ ਬਣੇ ਨੇ, ਸਭ ਤੋਂ ਵੱਡਾ ਡੈਮ ਆ ਜਿਹੜਾ ਨੰਗਲ ਡੈਮ ਕਿਹਾ ਜਾਂਦਾ। ਬੇਸ਼ੱਕ ਇਹਨੂੰ ਦੋ ਡੈਮਾਂ ਵਜੋਂ ਜਿਹੜਾ ਕਿਹਾ ਜਾਂਦਾ ਕਿ ਦੋ ਡੈਮ ਨੇ, ਪਰ ਦੂਸਰਾ ਇਸੇ ਦੀ ਹੀ ਆਪਾਂ ਕਹਿ ਦਈਏ ਕਿ ਇੱਕ ਧੁਰਾ ਗਾ, ਇਹ ਇੱਕ ਡੈਮ ਹੀ ਆ। ਤੇ ਪਰ ਜਿਹੜਾ ਕਿ ਤੁਹਾਨੂੰ ਦੱਸ ਦਈਏ, ਇਹ ਡੈਮ ਆ ਜਿਹੜਾ ਉੱਨੀ ਸੌ ਅਠਤਾਲੀ ਦੇ ਵਿੱਚ ਜਿਹੜਾ ਇਹਦੀ ਸ਼ੁਰੂਆਤ ਹੁੰਦੀ ਆ, ਉੱਨੀ ਸੌ ਤਰੇਹਠ ਦੇ ਵਿੱਚ ਜਿਹੜਾ ਬਣ ਕੇ ਜਿਹੜਾ ਇਹ ਤਿਆਰ ਹੋ ਜਾਂਦਾ ਗਾ। ਉਸ ਤੋਂ ਬਾਅਦ ਆਪਾਂ ਅੱਗੇ ਚੱਲੀਏ ਕਿ ਉੱਨੀ ਸੌ ਸੱਤਰ ਦੇ ਵਿੱਚ ਜਿਹੜਾ ਨੰਗਲ ਡੈਮ ਆ ਜਿਹੜਾ ਉਹ ਚਾਲੂ ਹੋ ਜਾਂਦਾ ਗਾ। ਉਸ ਸਮੇਂ ਇੰਡੀਆ ਦੇ ਜਿਹੜਾ ਪ੍ਰਧਾਨ ਮੰਤਰੀ ਸੀ ਜਵਾਹਰ ਲਾਲ ਨਹਿਰੂ ਜਿਹੜਾ, ਉਸਨੇ ਇਹਦਾ ਉਦਘਾਟਨ ਕੀਤਾ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਕਿ ਉੱਨੀ ਸੌ ਸੱਤਰ ਦੇ ਵਿੱਚ ਇਹ ਡੈਮ ਆ ਜਿਹੜਾ ਉਹ ਚਾਲੂ ਹੋ ਗਿਆ ਸੀ। ਜਿਹੜਾ ਇੰਡੀਆ ਦੇ ਪਹਿਲੇ ਪ੍ਰਧਾਨ ਮੰਤਰੀ ਨੇ ਬਾਈ ਅਕਤੂਬਰ ਉੱਨੀ ਸੌ ਤਰੇਹਠ ਨੂੰ ਜਿਹੜਾ ਇਹਦਾ ਉਦਘਾਟਨ ਕੀਤਾ ਸੀ। ਜਿਹੜਾ ਕਿ ਆਪਾਂ ਤੁਹਾਨੂੰ ਦੱਸ ਦਈਏ ਕਿ ਇਕਤਾਲੀ ਹਜ਼ਾਰ ਏਕੜ 'ਚ ਜਿਹੜਾ ਇਹ ਡੈਮ ਫੈਲਿਆ ਹੋਇਆ ਹੈਗਾ, ਯਾਨੀ ਕਿ ਇਕਤਾਲੀ ਹਜ਼ਾਰ ਏਕੜ ਫਸਲ ਆ ਜਿਹੜੀ ਉਹ ਕਿਸਾਨਾਂ ਦੀ ਇਸ ਡੈਮ ਦੇ ਥੱਲੇ ਆਈ ਹੋਈ ਆ। ਇਹ ਡੈਮ ਆ ਜਿਹੜਾ ਕਿਸਾਨਾਂ ਦਾ ਗਾ, ਪਰ ਕਿਸਾਨਾਂ ਦੀ ਫਸਲਾਂ ਜਿਹੜੀਆਂ ਬਰਬਾਦ ਕੀਤੀਆਂ ਜਾਂਦੀਆਂ ਨੇ ਤੇ ਜਿਹੜਾ ਕਿ ਸਮੇਂ-ਸਮੇਂ ਸਿਰ ਜਿਹੜੀਆਂ ਸਰਕਾਰਾਂ ਨੇ ਇਹਦੇ ਉੱਤੇ ਸਿਆਸਤ ਕਰਦੀਆਂ ਨੇ, ਚਾਹੇ ਉਹ ਸਰਕਾਰ ਮੌਜੂਦਾ ਹੋਵੇ ਚਾਹੇ ਉਹ ਪਿਛਲੀਆਂ ਸਰਕਾਰਾਂ ਹੋਣ, ਹਰ ਇੱਕ ਤੋਂ ਇੱਕ ਪਾਸੇ ਕਿਸਾਨ ਡੁੱਬ ਰਿਹਾ ਹੁੰਦਾ, ਇੱਕ ਪਾਸੇ ਜੀਵ ਜੰਤ ਮਰ ਰਹੇ ਹੁੰਦੇ ਨੇ, ਦੂਸਰੇ ਪਾਸੇ ਸਿਆਸਤਾਂ ਚੱਲ ਰਹੀਆਂ ਹੁੰਦੀਆਂ ਨੇ, ਦੂਸਰੇ ਪਾਸੇ ਵੱਡੇ ਵੱਡੇ ਅਧਿਕਾਰੀ ਜਾ ਕੇ ਜੋ ਕੁਝ ਕਰਦੇ ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਆਪਾਂ ਡੈਮ ਬਾਰੇ ਜਿਹੜੀ ਪੂਰੀ ਗੱਲਬਾਤ ਕਰਦੇ ਹਾਂ, ਇਹ ਜਿਹੜਾ ਡੈਮ ਹੈ ਇਹ ਪੰਜਾਬ, ਹਰਿਆਣਾ, ਰਾਜਸਥਾਨ, ਚੰਡੀਗੜ੍ਹ ਦੇ ਜਿਹੜੇ ਨਾਲ ਲੱਗਦੇ ਇਲਾਕੇ ਆ ਜਿਹੜਾ ਉਹਨਾਂ ਨੂੰ ਤੇਰਾਂ ਲੱਖ ਪੰਜਾਹ ਹਜ਼ਾਰ ਘਰਾਂ ਨੂੰ ਜਿਹੜਾ ਇਹ ਬਿਜਲੀ ਪਹੁੰਚਾ ਰਿਹਾ। ਜੇਕਰ ਆਪਾਂ ਗੱਲ ਕਰੀਏ ਇਸ ਡੈਮ ਦੀ ਕਿ ਇਹ ਕਿੰਨਾ ਪਚਾਣੀ ਪਾਣੀ ਆ ਜਿਹੜਾ ਫਸਲਾਂ ਨੂੰ ਪਹੁੰਚਾਇਆ ਜਾ ਰਿਹਾ ਕਿਹੜੇ ਕਿਹੜੇ ਸੂਬਿਆਂ ਦੇ ਵਿੱਚ, ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਕਿ ਦਿੱਲੀ, ਹਰਿਆਣਾ, ਪੰਜਾਬ ਤੋਂ ਇਲਾਵਾ ਹੋਰ ਕਈ ਸੂਬਿਆਂ ਦੇ ਵਿੱਚ ਇੱਕ ਕਰੋੜ ਤੋਂ ਵੱਧ ਜਿਹੜਾ ਜ਼ਮੀਨਾਂ ਨੂੰ ਜਿਹੜਾ ਪਾਣੀ ਆ ਉਹ ਡੈਮ ਇਹ ਪਹੁੰਚਾਉਂਦਾ ਗਾ। ਬੇਸ਼ੱਕ ਇਸ ਡੈਮ ਤੇ ਦੋ ਹਜ਼ਾਰ ਨੌਂ ਤੇ ਜਿਹੜੀ ਪਾਬੰਦੀ ਲਗਾਈ ਹੋਈ ਆ ਜਾਣ ਤੇ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੇ ਹੜ੍ਹਾਂ ਦੇ ਜਿਹੜੀ ਮਾਰ ਝੱਲ ਰਿਹਾ ਹੈਗਾ ਪੰਜਾਬ ਆ, ਚਾਹੇ ਉਹ ਹਿਮਾਚਲ ਆ, ਇਹਦੇ ਨਾਲ ਲੱਗਦੇ ਹੋਰ ਸੂਬੇ ਨੇ। ਜੇਕਰ ਪਾਣੀ ਦੀ ਜਿਹੜਾ ਵਹਾਅ ਆ ਇਸ ਤਰ੍ਹਾਂ ਵੱਧਦਾ ਗਿਆ, ਕੁਦਰਤੀ ਆਫਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ ਜਾਂਦੀਆਂ ਨੇ, ਪਰ ਜਿਹੜੇ ਡੈਮ ਨੇ ਜਿਨ੍ਹਾਂ ਦੇ ਬੰਨ੍ਹ ਟੁੱਟ ਰਹੇ ਨੇ ਅੱਜ, ਉਹ ਕੀ ਕਾਰਨ ਆ, ਕੀ ਰੀਜਨ ਆ? ਜੇਕਰ ਇਹੋ ਜਿਹੇ ਅਜਿਹੇ ਹਾਲਾਤ ਹੁੰਦੇ ਆ ਭਾਖੜਾ ਨੰਗਲ ਡੈਮ ਦੇ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਹੋਰ ਵੱਧਦਾ ਤਾਂ ਇਹ ਜਿਹੜਾ ਡੈਮ ਆ ਹਿਮਾਚਲ ਤੋਂ ਲੈ ਕੇ ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਆਪਾਂ ਕਹਿ ਲਈਏ ਕਿ ਪਾਕਿਸਤਾਨ ਤੱਕ ਜਿਹੜਾ ਇਹ ਮਾਰ ਕਰੂਗਾ, ਜਾਣੀ ਕਿ ਤਬਾਹੀ ਦਾ ਮੰਜ਼ਰ ਆ ਸਭ ਤੋਂ ਵੱਡਾ ਮਚਾ ਜਿਹੜਾ ਮਚਾ ਸਕਦਾ ਗਾ। ਪਾਣੀ ਹੋਰ ਵੱਧਦਾ ਤਾਂ ਇਹ ਜਿਹੜਾ ਡੈਮ ਆ ਹਿਮਾਚਲ ਤੋਂ ਲੈ ਕੇ ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ ਜਾਂ ਆਪਾਂ ਕਹਿ ਲਈਏ ਕਿ ਪਾਕਿਸਤਾਨ ਤੱਕ ਜਿਹੜਾ ਇਹ ਮਾਰ ਕਰੂਗਾ, ਜਾਣੀ ਕਿ ਤਬਾਹੀ ਦਾ ਮੰਜ਼ਰ ਆ ਸਭ ਤੋਂ ਵੱਡਾ ਮਚਾ ਜਿਹੜਾ ਮਚਾ ਸਕਦਾ ਗਾ। ਆਮ ਆਪਾਂ ਬਜ਼ੁਰਗਾਂ ਤੋਂ ਇੱਕ ਗੱਲ ਸੁਣਦੇ ਹੁੰਦੇ ਸੀ ਕਿ ਜੇਕਰ ਜਿਸ ਦਿਨ ਵੀ ਮਾਰਿਆ ਦੁਨੀਆ ਨੂੰ ਪਾਣੀ ਮਾਰੂਗਾ, ਪਾਣੀ ਦੇ ਮੂਹਰੇ, ਕੁਦਰਤ ਦੇ ਮੂਹਰੇ ਕੋਈ ਨਹੀਂ ਖੜ ਸਕਦਾ, ਚਾਹੇ ਉਹ ਵੱਡਾ ਹੋਵੇ ਚਾਹੇ ਉਹ ਛੋਟਾ ਹੋਵੇ, ਪਰ ਮਾਰ ਹਰ ਇੱਕ ਨੂੰ ਝੱਲਣੀ ਪੈ ਰਹੀ ਆ। ਅੱਜ ਆਪਾਂ ਦੇਖਦੇ ਹਾਂ ਕਿ ਇਸ ਜਿਹੜਾ ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਇਹਦੇ ਵਿੱਚ ਲੱਖਾਂ ਲੋਕਾਂ ਦੇ ਜਿਹੜੇ ਘਰਾਂ ਤੋਂ ਬੇਘਰ ਹੋ ਗਏ, ਲੱਖਾਂ ਜਿਹੜੇ ਪਸ਼ੂ ਨੇ ਜਿਹੜੇ ਉਹ ਇਸ ਦੇ ਵਿੱਚ ਪਾਣੀ ਦੇ ਵਿੱਚ ਰੁੜ ਗਏ, ਕੀਮਤੀ ਜਾਨਾਂ ਜਿਹੜੀਆਂ ਜਿਹੜੀਆਂ ਜਾ ਰਹੀਆਂ ਨੇ। ਪਰ ਜਿਹੜਾ ਇਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ। ਇੱਥੇ ਤੁਹਾਨੂੰ ਹੋਰ ਦੱਸ ਦਈਏ ਕਿ ਇੱਥੇ ਸਿੱਖ ਕੌਮ ਦੇ ਨੁਮਾਇੰਦੇ ਜਿਹੜੇ ਕਿ ਵੱਖ-ਵੱਖ ਜਥੇਬੰਦੀਆਂ ਦੀ ਜਿਹੜੀਆਂ ਪਾਰਟੀਆਂ ਦੀ ਜਿਹੜਾ ਪਾਰਟੀਆਂ ਨਹੀਂ ਕਹਿੰਦੇ, ਇੱਕ ਧਾਰਮਿਕ ਜਿਹੜੇ ਆਗੂ ਨੇ ਜਿਹੜੇ ਉਹਨਾਂ ਦੇ ਆਪਾਂ ਨੁਮਾਇੰਦੇ ਕਹਿ ਲਈਏ, ਉਹਨਾਂ ਦੇ ਗੁਰਸਿੱਖ ਕਹਿ ਲਈਏ ਆਪਾਂ, ਅੱਜ ਜਿਹੜਾ ਕਿ ਲਗਾਤਾਰ ਜਿਹੜੀਆਂ ਟਰਾਲੀਆਂ ਨੇ ਉਹ ਹਰੇ ਦੀਆਂ, ਚਾਰੇ ਦੀਆਂ, ਜਾਂ ਆਪਾਂ ਕਹਿ ਦਈਏ ਜਿਹੜਾ ਰਾਸ਼ਨ ਪਾਣੀ ਜਿਹੜਾ ਖੁਦ ਲੋਕਾਂ ਵੱਲੋਂ ਜਾ ਕੇ ਜਿਹੜਾ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਜਿਹੜਾ ਵੰਡਿਆ ਜਾ ਰਿਹਾ। ਜੇ ਗੱਲ ਕਰੀਏ ਸਰਕਾਰਾਂ ਤੋਂ, ਸਰਕਾਰਾਂ ਕਦੇ ਬਹੁਤਾ ਉਮੀਦ ਨਹੀਂ ਹੁੰਦੀਆਂ। ਸਰਕਾਰਾਂ ਠੀਕ ਆ ਕਿ ਇੱਕ ਮੁਆਵਜ਼ਾ ਦੇ ਦਿੰਦੀਆਂ ਨੇ ਲੋਕਾਂ ਨੂੰ ਟਿਕਾਉਣ ਵਾਸਤੇ, ਪਰ ਇਹਦਾ ਸੋਲੂਸ਼ਨ ਕੀ ਆ? ਜੇਕਰ ਇਹਨਾਂ ਹੜ੍ਹਾਂ ਤੋਂ ਬਚਾਉਣ ਵਾਸਤੇ ਪੰਜ ਸਾਲ ਸਰਕਾਰਾਂ ਰਾਜ ਕਰਦੀਆਂ, ਪਤਾ ਹੁੰਦਾ ਕਿ ਇਸ ਸਾਲ ਜਿਹੜਾ ਹੜ੍ਹ ਆਉਂਦੇ ਆ, ਉਹਨਾਂ ਤੋਂ ਪਹਿਲਾਂ ਹੀ ਜੇਕਰ ਉਹ ਪੈਸਾ ਜਿਹੜਾ ਜੇਕਰ ਉਹਨਾਂ ਉਹਨਾਂ ਤੇ ਲਗਾਇਆ ਜਾਵੇ, ਸ਼ਾਇਦ ਮੈਨੂੰ ਲੱਗਦਾ ਜਿੰਨਾ ਹੜ੍ਹਾਂ ਦੀ ਤਬਾਹੀ ਦੇ ਨਾਲ ਇੱਕ ਤਾਂ ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ ਗਾ, ਕਈ ਕਈ ਸਾਲ ਤੱਕ ਜਿਹੜੀ ਸੇਮ ਆ ਜਾਂਦੀ। ਆਪਾਂ ਪਹਿਲਾਂ ਵੀ ਦੇਖਿਆ ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਇਆ, ਕਰੀਬ ਵੀਹ ਸਾਲ ਜਿਹੜੀ ਉਹ ਸੇਮ ਦੀ ਜਿਹੜੀ ਮਾਰ ਕਿਸਾਨ ਝੱਲਦਾ ਰਿਹਾ। ਇਸ ਕਰਕੇ ਜਿਹੜਾ ਪੰਜਾਬ ਆ, ਕਦੇ ਉਹਦੇ ਤੇ ਕੁਛ ਭਾਰੂ ਹੋ ਜਾਂਦਾ, ਕਦੇ ਕੁਛ। ਇਸ ਕਰਕੇ ਪੰਜਾਬ ਆ ਜਿਹੜਾ ਬੜੇ ਹਾਲਾਤਾਂ ਦੇ ਵਿੱਚੋਂ ਲੰਘਿਆ ਗਾ ਤੇ ਅੱਜ ਵੀ ਲੰਘ ਰਿਹਾ ਗਾ। ਜੇਕਰ ਸਾਡੀਆਂ ਸਰਕਾਰਾਂ ਸੰਜੀਦਾ ਹੋਣ ਤਾਂ ਇਹਨਾਂ ਪਹਾ ਜਿਹੜਾ ਇਹਨਾਂ ਪਾਣੀਆਂ ਤੋਂ ਰੋਕਣ ਦੇ ਲਈ ਜੇਕਰ ਇਹਨਾਂ ਡੈਮਾਂ ਤੇ ਮਾੜਾ ਮੋਟਾ ਵੀ ਜਿਹੜਾ ਧਿਆਨ ਦੇ ਦੇਣਾ, ਤਾਂ ਸ਼ਾਇਦ ਇਹ ਜਿਹੜੀਆਂ ਆਫਤਾਂ ਤੋਂ ਪੰਜਾਬ ਬਚ ਸਕਦਾ ਗਾ। ਹੁਣ ਕੁਝ ਲੋਕਾਂ ਦਾ ਇਹ ਕਹਿਣਾ ਗਾ ਕਿ ਪੰਜਾਬ ਨੂੰ ਜਿਹੜਾ ਸਰਕਾਰਾਂ ਨੇ ਜਾਂ ਆਪਾਂ ਸਟੇਟ ਆ ਬਰਬਾਦ ਕਰਨਾ ਚਾਹੁੰਦੀਆਂ ਨੇ, ਪੰਜਾਬ ਨੂੰ ਕੰਗਾਲ ਕਰਨਾ ਚਾਹੁੰਦੀਆਂ ਨੇ, ਪੰਜਾਬ ਨੂੰ ਦਬਾਉਣਾ ਚਾਹੁੰਦੀਆਂ ਨੇ, ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਕਿ ਜਿਹੜਾ ਕਿ ਸਮੇਂ ਸਿਰ ਜਿਹੜਾ ਸਿਰ ਤੁਸੀਂ ਦੇਖਦੇ ਹੋ ਕਿ ਜੋ ਅੱਜ ਹਾਲਾਤ ਪਾਣੀ ਵਰਗੇ ਜਿਹੜੇ ਨੇ ਜਾਂ ਹੜ੍ਹਾਂ ਵਰਗੇ ਆਪਾਂ ਹਾਲਾਤ ਨੇ ਜਿਹੜੇ ਉਹ ਵੇਖ ਰਹੇ ਆ, ਪਰ ਜਿਹੜਾ ਕਿਸਾਨ ਆ ਉਹ ਕਿਸਾਨ ਨੂੰ ਕਿਉਂ ਮਾਰਿਆ ਜਾ ਰਿਹਾ, ਇਹਦੇ ਉੱਤੇ ਵੀ ਵੱਡੀ ਜਿਹੜੀ ਚਿੰਤਾ ਜਿਹੜਾ ਕਰਨ ਦਾ ਵਿਸ਼ਾ ਹੈਗਾ।